ਅੱਜ ਤਾਂ ਕੋਠੇ ਦੇ ਉੱਤੇ ਬਹੁਤ ਰੌਣਕ ਮੇਲਾ ਲੱਗਿਆ ਹੈ। ਬਾਂਦਰ ਆ ਗਿਆ ਇੱਕ, ਕੁੱਤੇ ਬਹੁਤ ਭੌਂਕਣ ਇਹਨੂੰ, ਤੇ ਸਾਰੇ ਆਲੇ ਦੁਆਲੇ ਚੜ੍ਹੇ ਹੋਏ ਸੀਗੇ ਕੋਠਿਆਂ ਦੇ ਉੱਤੇ। ਮੌਸਮ ਵੀ ਸੋਹਣਾ ਸੀ। ਪਤਾ ਨਹੀਂ ਕਿੱਧਰੋਂ ਬਾਂਦਰ ਆਇਆ। ਬਾਂਦਰ ਆ ਕੇ ਇੰਨਾ ਰੌਲਾ ਕੁੱਤੇ ਪਾਈ ਜਾਣ ਵੀ ਪਤਾ ਨਹੀਂ ਕੀ ਚੀਜ਼ ਆ ਗਈ ਹੋਈ ਹੈ। ਵੇਖੀ ਜਾਣ ਤੇ ਭੌਂਕੀ ਜਾਣ। ਬਾਂਦਰ ਆਰਾਮ ਨਾਲ ਬੈਠਾ, ਉਹਨਾਂ ਨੂੰ ਥੱਪੜ ਦਿਖਾਏ ਵੀ ਮੈਂ ਤੁਹਾਨੂੰ ਮਾਰਾਂਗਾ ਕੁੱਤਿਆਂ ਨੂੰ। ਉਹਨਾਂ ਨੂੰ ਥੱਪੜ ਵਿਖਾ ਵਿਖਾ ਕੇ ਬਵੇ ਤੇ ਆਰਾਮ ਨਾਲ ਬੈਠਾ ਰਿਹਾ। ਉਹ ਭੌਂਕੀ ਜਾਣ ਵੀ ਪਤਾ ਨਹੀਂ ਕੀ ਚੀਜ਼ ਹੈ। ਤੇ ਉਧਰੋਂ ਮੋਰ ਵੀ ਆਪਣਾ ਪੂਰਾ ਕਰ ਰਹੇ ਸੀ ਵਧੀਆ। ਮੌਸਮ ਬਹੁਤ ਸੋਹਣਾ ਬਣਿਆ ਹੋਇਆ ਸੀ ਮੀਂਹ ਵਾਲਾ। ਮੋਰਾਂ ਨੇ ਵੀ ਪੂਰਾ ਗਾਹ ਪਾਇਆ ਪਿਆ ਸੀ, ਟਾਂ ਟਾਂ ਕਰਦੇ ਪਏ ਸੀ। ਤੇ ਕੋਈ ਕਿਤੇ ਪੈਲਾਂ ਪਾ ਰਿਹਾ, ਕੋਈ ਕਿਤੇ ਪਾ ਰਿਹਾ, ਇੱਕ ਇਹ ਕੋਠੇ ਤੇ ਪਾ ਰਿਹਾ, ਦੋ ਤਿੰਨ ਹੋਰ ਨੇ, ਉਹ ਵੀ ਤੁਹਾਨੂੰ ਮੈਂ ਦਿਖਾਉਂਦੀ ਹਾਂ। ਮੋਰ ਬਹੁਤ ਅੱਜ ਜਿਵੇਂ ਕੋਈ ਸਪੈਸ਼ਲ ਮੀਟਿੰਗ ਹੀ ਰੱਖੀ ਹੁੰਦੀ ਹੈ ਮੋਰਾਂ ਨੇ, ਬਹੁਤ ਜ਼ਿਆਦਾ। ਇੱਕ ਹੈ ਤੇ ਦੋ ਮੋਰ ਲਗਾਤਾਰ ਆਹਮੋ ਸਾਹਮਣੇ ਮਕਾਨਾਂ ਦੇ ਉੱਤੇ ਇਕੱਠੇ ਪਾ ਰਹੇ ਆ ਪੈਲਾਂ, ਤੇ ਬਹੁਤ ਵਧੀਆ ਲੱਗਦੇ ਪਏ ਸੀ। ਸਵੇਰੇ ਵੇਖੇ ਸੀ, ਮੈਂ ਇਹਨਾਂ ਨੂੰ ਹੀ ਦਾਣੇ ਪਾਉਣ ਗਈ ਸੀ। ਆਪਣੇ ਕੋਠੇ ਤੇ ਵੀ ਆਉਂਦੇ ਆ ਇਹ ਤੇ, ਪਰ ਮੈਂ ਤਾਂ ਬਾਂਦਰ ਨੂੰ ਵੇਖ ਕੇ ਫਿਰ ਥੱਲੇ ਥੋੜ੍ਹੀ ਚਲੋ ਵੀਡੀਓ ਬਣਾ ਲਈ, ਫਿਰ ਮੈਂ ਵਾਪਸ ਆ ਗਈ। ਪਰ ਇਹ ਵੀ ਬਹੁਤ ਮੋਰ ਲੱਗੇ ਸੀ ਆਪਣਾ ਜ਼ੋਰੋ ਜ਼ੋਰ। ਕੁੱਤੇ ਕਦੀ ਮੋਰਾਂ ਕੰਨੀ ਆ ਜਾਂਦੇ, ਮੋਰਾਂ ਨੂੰ ਭੌਂਕਦੇ, ਤੇ ਕਦੀ ਇਹ ਚਲੇ ਜਾਂਦੇ ਬਾਂਦਰ ਕੰਨੀ। ਬਾਂਦਰ ਉਹਨੂੰ ਥੱਪੜ ਦਿਖਾਵੇ ਵੀ ਆਵੋ ਮੇਰੇ ਕੋਲ। ਫਿਰ ਬਾਂਦਰ ਭੱਜ ਗਿਆ ਉੱਥੋਂ ਤੇ ਮੋਰ ਆਪਣਾ ਪੂਰਾ ਲੱਗੇ ਨੱਚਣ ਤੇ। ਆਪਣੇ ਕੋਠੇ ਦੇ ਉੱਤੇ ਵੀ ਆਉਂਦੇ ਹੁੰਦੇ ਆ। ਮੈਂ ਦਾਣੇ ਦੂਣੇ ਇਹਨਾਂ ਨੂੰ ਪਾਉਂਦੀ ਰਹਿੰਦੀ ਹਾਂ ਤੇ ਬਹੁਤ ਰੌਲਾ ਪਾਉਂਦੇ ਪਏ ਸੀਗੇ। ਆਪਣਾ ਲੱਗੇ ਹੋਏ ਸੀ, ਵਧੀਆ ਨੱਚਦੇ ਪਏ ਸੀਗੇ। ਸਾਰੇ ਦੇਖਦੇ ਪਏ ਸੀ, ਬੱਚਿਆਂ ਨੂੰ ਵੀ ਦਿਖਾਉਂਦੇ ਪਏ ਸੀ ਸਾਰੇ। ਸਵੇਰ ਦਾ ਹੀ ਟਾਈਮ ਸੀ ਤਕਰੀਬਨ ਤੇ ਬਹੁਤ ਸੋਹਣੇ ਲੱਗਦੇ ਪਏ ਸੀਗੇ ਮੋਰ। ਇਹਨਾਂ ਨੂੰ ਵੀ ਹੁੰਦਾ ਵੀ ਅਸੀਂ ਕੋਈ ਸਾਨੂੰ ਕੋਈ ਖਾਣ ਨੂੰ ਪਾਵੇ ਚੀਜ਼ ਤੇ ਵੀ ਅਸੀਂ ਆਪਣਾ ਵਧੀਆ ਨੱਚੀਏ। ਬਹੁਤ ਸੋਹਣੇ ਲੱਗਦੇ ਆ, ਬਹੁਤ ਪਿਆਰੇ ਲੱਗਦੇ ਆ ਇਹ ਮੋਰ। ਹੋਰ ਵੀ ਸਾਰੇ ਜਾਨਵਰਾਂ ਦੇ, ਕਬੂਤਰ ਜਾਂ ਆਪਣੀਆਂ ਕਾਟੋ, ਚਿੜੀਆਂ, ਲਾਲੀਆਂ, ਸਾਰੇ ਹੀ ਆ ਜਾਂਦੇ ਹੁੰਦੇ ਆ। ਬਹੁਤ ਸਵੇਰੇ ਸਵੇਰੇ ਤਾਂ ਟਿਆਂ ਟਿਆਂ ਸਾਰਿਆਂ ਨੇ ਰੌਲਾ ਪਾਇਆ ਹੁੰਦਾ, ਆਪੋ ਆਪਣੇ ਰਾਗ ਦੇ ਵਿੱਚ ਲੱਗੇ ਹੁੰਦੇ ਨੇ, ਆਪਣੀ ਆਪਣੀ ਬੋਲੀ ਦੇ ਵਿੱਚ। ਕੋਈ ਕੁਛ ਬੋਲਦਾ, ਕੋਈ ਕੁਛ, ਸਾਰੇ। ਤੁਹਾਨੂੰ ਮੈਂ ਉਹ ਵੀ ਕਿਤੇ ਵਿਖਾਵਾਂਗੀ ਜਦੋਂ ਦਾਣੇ ਚੁਗਦੇ ਹੁੰਦੇ ਆ ਸਾਰੇ। ਤਾਂ ਮੈਂ ਪਾਉਂਦੀ ਹਾਂ ਰੋਜ਼ ਇਹਨਾਂ ਨੂੰ ਦਾਣੇ ਤੇ ਮੈਂ ਕਹਿੰਦੀ ਹਾਂ ਸਾਰੇ ਪਾਇਆ ਕਰੋ ਤੁਸੀਂ ਵੀ, ਪਾਣੀ ਵੀ ਰੱਖਿਆ ਕਰੋ ਛੱਤਾਂ ਦੇ ਉੱਤੇ। ਗਰਮੀ ਵੀ ਬਹੁਤ ਹੈ। ਚਲੋ ਹੁਣ ਤਾਂ ਮੌਸਮ ਠੀਕ ਹੈ, ਵਿੱਚ ਮੀਂਹ ਪਈ ਜਾਂਦਾ, ਪਰ ਫਿਰ ਵੀ ਤੁਸੀਂ ਰੱਖਿਆ ਕਰੋ ਪਾਣੀ ਤੇ ਦਾਣੇ।
ਇਹਨਾਂ ਵਿਚਾਰਿਆਂ ਨੇ ਕਿੱਥੋਂ ਖਾਣੇ ਹੁੰਦੇ ਆ ਹੁਣ ਤਾਂ, ਕਿਉਂਕਿ ਉਹ ਨਹੀਂ ਹੈਗਾ ਨਾ ਵੀ ਕਿਤੇ ਹੈ ਹੀ ਨਹੀਂ ਖਾਣ ਵਾਲਾ ਇਹਨਾਂ ਦਾ ਪ੍ਰਬੰਧ ਕਿਤੇ ਵੀ।